ਬਿਨ ਇਕ ਬਿਬੇਕ ਸੁਨਹੁ ਨਿਰਪਤ, ਔਰ ਦੂਸਰ ਕੋ ਹਟਕਹਿ।
ਜੇ ਤੇਰੇ ਕੋਲ ਵਿਵੇਕ ਹੋਊਗਾ, ਵਿਵੇਕੀ ਹੋਏਗਾ, ਫੇਰ ਤੂੰ ਇਹਨਾਂ ਨੂੰ ਕਾਬੂ ਕਰ ਸਕਦਾ, ਵਰਨਾ ਨਹੀਂ ਕਾਬੂ ਹੋ ਸਕਦਾ। ਉਹ ਵਿਵੇਕ ਹੈ ਨਹੀਂ, ਯਾਦ ਕਰਾ ਰਿਹਾ ਵੀ ਤੇਰੇ ਕੋਲ ਵਿਵੇਕ ਹੈ ਨਹੀਂ। ਗੱਲ ਇਹ ਹੈ, ਵਿਵੇਕ ਤੇ ਬਿਨਾਂ ਨਹੀਂ ਚੱਲਦਾ ਸੱਚ ਦਾ ਧਰਮ। ਇਹਨਾਂ ਦੇ ਸਿਰ ਤੇ ਨਹੀਂ ਚੱਲਣਾ, ਢਾਡੀਆਂ ਦੇ ਸਿਰ ਤੇ, ਰਾਗੀਆਂ ਦੇ ਸਿਰ ਤੇ ਨਹੀਂ ਚੱਲਣਾ ਇਹ ਪ੍ਰਚਾਰ ਹੋਣਾ, ਤਨਖਾਹਦਾਰਾਂ ਦੇ Kirtan ਦਰਬਾਰਾਂ ਨਾਲ ਨਹੀਂ ਗੱਲ ਬਣਨੀ, ਸਮਝਿਆ ਨਹੀਂ?
Kirtan ਦਾ ਕਰ ਨਹੀਂ ਚੱਲਣਾ,
ਨਗਰ ਕੀਰਤਨਾਂ ਨਾਲ ਨਹੀਂ ਬਣੀ ਵੀ ਨਹੀਂ ਹੋਈ। ਰੋਜ਼ ਤਾਂ ਲੋਕ ਕਹਿੰਦੇ ਨੇ ਵੀ ਇੰਨੇ ਅਰਬਾਂ ਰੁਪਈਏ ਤੁਸੀਂ ਫੂਕੀ ਜਾਂਦੇ ਹੋ, ਰਿਜ਼ਲਟ ਕੀ ਹੈ? ਕੁਛ ਵੀ ਨਹੀਂ। ਸ਼ਤਾਬਦੀਆਂ ਮਨਾਉਣ ਨਾਲ ਕੁਛ ਨਹੀਂ ਹੋਇਆ, ਨਾ ਹੋਵੇ ਤੁਹਾਡਾ।
ਨੈਗੇਟਿਵ ਪ੍ਰਭਾਵ।
ਹੋਣਾ ਕਾਹਦੇ ਨਾਲ ਸੀ? ਵਿਵੇਕ ਬਿਨਾਂ ਕੱਖ ਵੀ ਨਹੀਂ ਹੋ ਸੇ ਮੰਨ ਲਓ। ਮੁੜ ਕੇ ਜੇ Sikhi ਲਾਈਨ ਤੇ ਉਹ ਵਿਵੇਕ ਨਾਲ ਆਊਗੀ, ਨਹੀਂ ਆ ਸਕਦੀ। ਔਰ ਜੇ ਵਿਵੇਕ ਪੈਦਾ ਹੋ ਗਿਆ, ਤੁਸੀਂ ਹਟਾ ਕੇ ਵੀ ਦਿਖਾ ਦਿਓ, ਜ਼ੋਰ ਲਾ ਲਿਓ, ਫਿਰ ਤੁਸੀਂ ਹਟਾ ਕੇ ਦਿਖਾ ਦਿਓ। ਹਟਾਉਣ ਨੂੰ ਇੰਨੇ ਪੈਸੇ ਖਰਚ ਕਰ ਲਿਓ ਜਿਹੜੇ ਸਾਰੇ ਹੀ ਨੇ ਤੁਹਾਡੇ। ਛੇ ਸੌ ਕਰੋੜ ਦਾ ਬਚਣਾ, ਛੇ ਹਜ਼ਾਰ ਕਰੋੜ ਦਾ ਖਰਚ ਕਰ ਲੈਣ, ਜੇ ਹਟ ਜਾਵੇ ਤਾਂ ਕਹਿ ਦਿਓ। ਸਾਰੀ ਹਿੰਦੁਸਤਾਨ ਦੀ ਗਵਰਨਮੈਂਟ ਇੱਕ ਪਾਸੇ ਸੀ, ਖੋਪੜੀਆਂ ਲੈ ਗਿਆ, ਨਹੀਂ ਹਟੀ Sikhi, ਇਹ ਨਹੀਂ ਜਾਂਦੀ, ਹਟਦੀ ਹੁੰਦੀ। ਤੁਸੀਂ ਜ਼ੋਰ ਲਾ ਲਿਓ, ਹਟਾਉਣ ਨੂੰ ਜ਼ੋਰ ਲਾ ਲਿਓ, ਜਿਹੜੇ ਪੈਸੇ ਨੇ ਤੁਹਾਡੇ ਕੋਲ, ਨਾਲੇ ਆਰ ਐਸ ਐਸ ਤੇ ਲੈ ਲਿਓ, ਬਥੇਰੇ ਨੇ ਉਹਨਾਂ ਕੋਲ।